ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਭਾਰਤ ਸਰਕਾਰ ਦੁਆਰਾ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ National Highway Authority of India ਦੁਆਰਾ ਪ੍ਰੋਜੈਕਟ ਚਲਾਏ ਗਏ, ਜਿਹਦੇ ਵਿੱਚੋਂ ਤਿੰਨ ਪ੍ਰੋਜੈਕਟਸ ਨੂੰ ਕੇਂਦਰ ਨੇ ਬੈਕ ਲੈ ਲਿਆ ਤੇ ਚਾਰ ਹੋਰ ਵੱਡੇ ਪ੍ਰੋਜੈਕਟ ਨੇ ਜਿਨ੍ਹਾਂ ਨੂੰ ਵਾਪਸ ਲੈਣ ਦੀ ਤਿਆਰੀ ਦਾ ਪ੍ਰੋਸੈਸ ਹੈ ਉਹ ਸ਼ੁਰੂ ਕਰ ਦਿੱਤਾ। ਇਸ ਦਾ ਪੰਜਾਬ ਦੀ ਪ੍ਰਗਤੀ ਤੇ, ਪੰਜਾਬ ਦੇ ਵਪਾਰੀਆਂ ਤੇ, ਪੰਜਾਬ ਦੀ ਆਮ ਜਨਤਾ ਤੇ ਕੀ ਪ੍ਰਭਾਵ ਪਵੇਗਾ ਤੇ ਜਿਹੜੇ ਪੰਜਾਬ ਦੇ ਟੈਕਸ ਪੇਅਰ ਨੇ, ਜਿਹੜੇ ਬਵੰਜਾ ਹਜ਼ਾਰ ਕਰੋੜ ਦੇ ਇਸ ਟਾਈਮ ਔਨ ਰਨਿੰਗ ਜਿਹੜੇ ਪ੍ਰੋਜੈਕਟ ਸੀਗੇ ਉਹ ਲਟਕੇ ਪਏ ਨੇ। ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਅੱਜ ਗੱਲ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਤੇ ਉਦਯੋਗਪਤੀ ਅਰਵਿੰਦ ਧੂਮਲ ਜੀ। ਅਰਵਿੰਦ ਜੀ ਨਮਸਕਾਰ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ। ਅਰਵਿੰਦ ਜੀ, ਬੀਤੇ ਦਿਨੀ ਜਿਹੜਾ ਹੈ ਕਿ ਤੇਤੀ ਸੌ ਕਰੋੜ ਦੇ ਤਿੰਨ project National Highway Authority of India ਨੇ ਵਾਪਸ ਲੈ ਲਏ ਤੇ ਉਣੰਜਾ ਸੌ ਕਰੋੜ ਦੇ ਜਿਹੜੇ ਚਾਰ ਪ੍ਰੋਜੈਕਟ ਨੇ ਉਹਨੂੰ ਕੈਂਸਲ ਕਰਨ ਦੀ ਸ਼ੁਰੂਆਤ ਹੈ ਉਹ ਉਹਨਾਂ ਨੇ ਸ਼ੁਰੂ ਕਰ ਦਿੱਤੀ, ਯਾਨੀ ਕਿ ਟੋਟਲ ਸੱਤ ਵੱਡੇ ਪ੍ਰੋਜੈਕਟ ਵਾਪਸ ਜਾ ਰਹੇ ਨੇ ਪੰਜਾਬ ਦੇ ਵਿੱਚ। ਕਿੱਥੋਂ ਤੱਕ ਇਹ ਪ੍ਰਭਾਵਿਤ ਕਰਨਗੇ ਸਾਡੀ ਆਮ ਜਨਤਾ ਨੂੰ, ਸਾਡੇ ਉਦਯੋਗਪਤੀਆਂ ਨੂੰ ਜਾਂ ਪੰਜਾਬ ਨੂੰ, ਕੀ ਦੇਖਦੇ ਤੁਸੀਂ?
ਨਮਸਕਾਰ ਜੀ। ਇਹ ਜਿਹੜੀ ਖਬਰ ਹੈ ਇਹ ਪੰਜਾਬ ਲਈ ਬਹੁਤ ਹੀ ਦੁਖਦ ਹੈ, ਬੜੀ ਦੁਰਭਾਗਿਆਪੂਰਨ ਹੈ, ਵੈਰੀ ਸੈਡ ਐਂਡ ਅਨਫੋਰਚੂਨੇਟ, ਔਰ ਵਿਸ਼ੇਸ਼ ਕਰ ਪੰਜਾਬ ਦੇ ਉਦਯੋਗਾਂ ਵਾਸਤੇ। ਮੇਰਾ ਸੰਬੰਧ ਐਮਐਸਐਮਈ ਸੈਕਟਰ ਨਾਲ ਹੈ, ਲਘੂ ਉਦਯੋਗਾਂ ਨੂੰ ਸਾਡੀ ਸੰਸਥਾ ਵੀ ਰਿਪਰੈਜ਼ੈਂਟ ਕਰਦੀ ਹੈ, ਮੈਂ ਉਹਦਾ ਆਲ ਇੰਡੀਆ ਵਾਈਸ ਪ੍ਰੈਜ਼ੀਡੈਂਟ ਵੀ ਹੈਗਾ। ਔਰ ਇਹ ਲਗਭਗ ਤੁਸੀਂ ਤਾਂ ਸੱਤ ਪ੍ਰੋਜੈਕਟ ਦੀ ਗੱਲ ਕਰ ਰਹੇ ਹੋ, ਇਕੱਤੀ ਪ੍ਰੋਜੈਕਟ ਡਿਲੇ ਚੱਲ ਰਹੇ ਜੀ ਬਤਾਲੀ ਹਜ਼ਾਰ ਕਰੋੜ ਰੁਪਏ ਦੇ।
ਬੱਲੇ।
ਤਿੰਨ ਤਾਂ ਟਰਮੀਨੇਟ ਕਰ ਚੁੱਕੇ ਹੈ ਔਰ ਚਾਰ ਦੀ ਪ੍ਰੋਸੈਸ ਚਾਲੂ ਹੈ। ਪਿੱਛੇ ਤਾਂ ਹਾਈ ਕੋਰਟ ਨੇ ਵੀ, ਜਦ National Highway Authority High Court 'ਚ ਗਈ ਸੀ ਤਾਂ ਹਾਈ ਕੋਰਟ ਨੇ ਵੀ ਕਿਹਾ ਸੀਗਾ ਕਿ ਹੈਂਡਓਵਰ ਕਰੋ, ਕਿਉਂਕਿ ਅੱਸੀ ਪਰਸੈਂਟ ਤਾਂ ਹੈਂਡਓਵਰ ਕਰਨਾ ਪੈਂਦੀ ਜ਼ਮੀਨ ਕਿਸੇ ਪ੍ਰੋਜੈਕਟ ਦੇ ਕੰਮ ਲਈ। ਜਦੋਂ ਕੰਮ ਸ਼ੁਰੂ ਹੋਇਆ ਸੀ, ਜਿਸ ਤਰੀਕੇ ਨਾਲ ਸਾਰੇ ਦੇਸ਼ ਦੇ ਵਿੱਚ ਇਹ ਪ੍ਰੋਜੈਕਟ ਚੱਲਦੇ ਪਏ ਨੇ, ਰੋਡਸ ਦਾ ਕੰਮ ਚੱਲਦਾ ਪਿਆ ਹੈ, ਇਹਦੇ ਨਾਲ ਇੱਕ ਆਸ ਵਧੀ ਹੈ, ਕਿਉਂਕਿ ਕੇਂਦਰ ਸਰਕਾਰ ਦਾ ਜਿਹੜਾ ਟੀਚਾ ਹੈ ਲੌਜਿਸਟਿਕ ਕਾਸਟ ਨੂੰ ਥੱਲੇ ਲਿਆਉਣ ਦਾ, ਵਰਲਡ ਲੈਵਲ ਤੇ ਕੰਪੀਟੀਟਿਵ ਕਿੱਦਾਂ ਬਣਾਂਗੇ, ਸਾਡਾ ਮਾਲ ਕਿਵੇਂ ਸਸਤਾ ਵਰਲਡ ਲੈਵਲ ਤੇ ਹੋਏਗਾ, ਸਾਡਾ ਮਾਲ ਜਲਦੀ ਪਹੁੰਚੇ ਇੱਕ ਥਾਂ ਤੋਂ ਦੂਜੀ ਥਾਂ ਤੱਕ, ਘੱਟ ਟਾਈਮ ਵਿੱਚ ਪਹੁੰਚੇ। ਇਸ ਕਰਕੇ ਹੀ ਇਹਨੂੰ ਧਿਆਨ ਰੱਖਦੇ ਹੋਏ ਕੇਂਦਰ ਸਰਕਾਰ ਦੇ ਬਹੁਤ ਵੱਡੀ ਪ੍ਰੋਜੈਕਟ ਹੈ ਔਰ ਪੰਜਾਬ ਨੂੰ ਵੀ ਇਹਦੇ ਵਿੱਚ ਕਾਫੀ ਇਹਦੇ ਵਿੱਚ ਰੋਡਸ ਮਿਲੇ ਰੋਡਸ ਮਿਲੇ ਹੈ। ਸਾਡਾ ਤਾਂ ਜੰਮੂ ਤੱਕ ਦਾ ਜਿਹੜਾ ਪੂਰਾ ਇੰਡੀਆ ਟੱਚ ਕਰਦਾ ਹੈ, ਪੰਜਾਬ ਉਹਦੇ ਰਸਤੇ 'ਚ ਹੈਗਾ, ਪੰਜਾਬ ਨੂੰ ਆਟੋਮੈਟਿਕਲੀ ਇਹਦਾ ਬੈਨੀਫਿਟ ਤਾਂ ਰਹਿਣਾ ਹੀ ਹੈ। ਔਰ ਜਦੋਂ ਪ੍ਰੋਜੈਕਟ ਅਨਾਉਂਸ ਵੀ ਹੋਏ ਸੀ ਉਦੋਂ ਬੜੀ ਖੁਸ਼ੀ ਹੋਈ ਸੀ, ਲੇਕਿਨ ਜਿਸ ਤਰੀਕੇ ਨਾਲ ਸਟੇਟ ਗਵਰਨਮੈਂਟ ਦਾ ਐਟੀਟਿਊਡ ਹੈ, ਖਾਸ ਕਰਕੇ ਹਾਈ ਕੋਰਟ ਨੇ ਵੀ ਉਹਨਾਂ ਨੂੰ ਡਾਂਟ ਪਿਲਾਈ ਹੈ ਔਰ ਜੋ ਰਿਪੋਰਟਾਂ ਆ ਰਹੀਆਂ ਨੇ, ਪਿੱਛੇ ਪ੍ਰੈਸ ਵਿੱਚ ਬੜਾ ਰੌਲਾ ਪਿਆ ਹੈਗਾ ਕਿ ਕਿਸਾਨਾਂ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਜਾ ਰਿਹਾ, ਅਵਾਰਡ ਜਿਹੜੇ ਪ੍ਰੋਜੈਕਟ ਕੀਤੇ ਜਾ ਰਹੇ ਉਹੀ ਡਿਲੇਡ ਨੇ ਬਹੁਤ ਜ਼ਿਆਦਾ।
ਹੂੰ
ਤੇ ਨੈਸ਼ਨਲ ਹਾਈਵੇ ਅਥਾਰਟੀ ਨੇ ਇਹ ਵੀ ਕਹਿਤਾ ਕਿ ਅਸੀਂ ਤੰਗ ਆ ਗਏ ਸਟੇਟ ਦੀ ਮਸ਼ੀਨਰੀ। ਹੁਣ ਸਟੇਟ ਗਵਰਨਮੈਂਟ ਆਪਣੇ ਆਪ ਨੂੰ ਝਾਤੀ ਮਾਰੇ ਕਿ ਉਹ ਤਰੱਕੀ ਕਰਨਾ ਵੀ ਚਾਹੁੰਦੇ ਕਿ ਨਹੀਂ ਚਾਹੁੰਦੇ।
ਹੂੰ
ਹਿੰਦੁਸਤਾਨ ਪੰਜਵੀਂ ਅੱਜ ਇਕਨੋਮੀ ਵਰਲਡ ਦੀ ਬਣ ਚੁੱਕਾ ਹੈ ਔਰ ਸੈਂਟਰ ਗਵਰਨਮੈਂਟ, ਵਿਸ਼ੇਸ਼ ਕਰ ਪ੍ਰਧਾਨ ਮੰਤਰੀ ਮੋਦੀ ਜੀ ਇਹਨੂੰ ਤੀਜੀ ਬਣਾਉਣਾ ਚਾਹੁੰਦੇ ਨੇ। ਤਾਂ ਇਹ ਪ੍ਰੋਜੈਕਟ ਜੇ ਇੱਦਾਂ ਰੋਕਣਗੇ ਤਾਂ ਸਾਰੇ ਸਟੇਟ ਮਿਲ ਕੇ ਕੰਮ ਕਰਨਗੇ, ਨਹੀਂ ਤਾਂ ਪੰਜਾਬ ਤਾਂ ਪਿਛੜ ਜਾਏਗਾ।
ਹੂੰ
ਇੰਡਸਟਰੀ ਪਹਿਲਾਂ ਹੀ ਬਾਹਰ ਜਾ ਰਹੀ ਹੈ, ਮਾਈਗ੍ਰੇਸ਼ਨ ਕਿੰਨੀ ਹੋਣ ਲੱਗੀ ਹੈ, ਲਾਅ ਐਂਡ ਆਰਡਰ the situation ਜਿਹੜੀ ਹੈ, ਇੰਡਸਟਰੀ ਡਰੀ ਪਈ ਹੈ ਇਸ ਵੇਲੇ। ਤੁਸੀਂ ਗਰੋਥ ਦੇਖੋ ਜੀ, ਨਾ ਖੇਤੀਬਾੜੀ ਵਿੱਚ ਨਾ ਇੰਡਸਟਰੀ ਵਿੱਚ ਪੰਜਾਬ ਦਾ ਉਹ ਸਥਾਨ ਨਹੀਂ ਰਿਹਾ ਜੋ ਪਹਿਲੇ ਹੁੰਦਾ ਸੀਗਾ। ਸਟੇਟ ਗਵਰਨਮੈਂਟ ਨੂੰ ਆਪਣੇ ਅੰਦਰ ਝਾਤੀ ਮਾਰਨੀ ਪੈਣੀ ਹੈ। ਔਰ ਇਹਦੇ ਵਿੱਚ ਮੈਂ ਇੱਕ ਹੋਰ ਛੋਟੀ ਜਿਹੀ ਗੱਲ ਐਡ ਕਰਨਾ ਚਾਹੂੰਗਾ।
ਹੂੰ
ਸਾਡੇ ਕੋਲ ਤਾਂ ਪ੍ਰੋਜੈਕਟ ਵਾਸਤੇ ਬੜੇ ਪੂਰੇ ਸਟੇਟ ਤੋਂ ਡਿਮਾਂਡਸ ਆਉਂਦੀਆਂ ਨੇ, ਕਿਉਂਕਿ ਸਾਡੀ ਸੰਸਥਾ ਨੈਸ਼ਨਲ ਲੈਵਲ ਦੀ ਹੈ।
ਹੂੰ
ਰੇਲਵੇ ਦੀ ਐਕਸਪੈਂਸ਼ਨ ਵਾਸਤੇ ਕਿੰਨੀਆਂ ਡਿਮਾਂਡ ਆ ਰਹੀਆਂ ਨੇ। ਬਟਾਲੇ ਵਾਲੇ ਰੋਂਦੇ ਪਏ ਆ, ਜਿਹਨੂੰ ਆਇਰਨ ਬਰਡ ਆਫ ਏਸ਼ੀਆ ਕਿਹਾ ਜਾਂਦਾ ਸੀ ਤੇ ਮਾਨਚੈਸਟਰ ਪੰਜਾਬ ਕਹਿੰਦੇ ਸੀ ਕਿ ਉਹਨਾਂ ਦੀ ਰੇਲ ਕਨੈਕਟੀਵਿਟੀ ਕਿਸੇ ਵੱਡੇ ਸ਼ਹਿਰ ਨਾਲ ਹੈ ਨਹੀਂ। ਅਸੀਂ ਦਰਖਾਸਤ ਭੇਜੀ ਹੈ ਕੇਂਦਰ ਸਰਕਾਰ ਨੂੰ, ਰੇਲਵੇ ਮੰਤਰੀ ਕੋਲ ਟਾਈਮ ਮੰਗਿਆ ਕਿ ਡਾਇਰੈਕਟ ਕਨੈਕਟੀਵਿਟੀ ਦਿਓ। ਫਿਲੌਰ ਤੋਂ ਡਿਟੇਲ ਆ ਰਹੀ ਹੈ ਜੀ ਕਿ ਪੂਰਾ ਸ਼ਹਿਰ ਵੰਡੇ ਪਿਆ, ਵਿੱਚੋਂ ਵਿੱਚ ਟਰੈਕ ਜਾਂਦਾ ਹੈ, ਇੰਡਸਟਰੀ ਏਰੀਆ ਇੱਕ ਪਾਸੇ ਰਹਿ ਜਾਂਦਾ ਹੈ ਜੀ, ਸ਼ਹਿਰ ਇੱਕ ਪਾਸੇ ਰਹਿੰਦਾ, ਸਾਰੀ ਦਿਹਾੜੀ ਫਾਟਕ ਤੇ ਫਸੇ ਰਹਿੰਦੇ। ਅਸੀਂ ਇਹ ਵੀ ਲਿਖਿਆ, ਕੇਂਦਰ ਸਰਕਾਰ ਤੋਂ ਟਾਈਮ ਮੰਗਿਆ, ਰੇਲਵੇ ਮਿਨਿਸਟਰ ਕੋਲ। ਅਸੀਂ ਪ੍ਰੋਜੈਕਟ ਮੰਗਣ ਤੋਂ ਤੁਰੇ ਹੋਏ ਹਾਂ ਤੇ ਇੱਥੇ ਮਿਲੇ ਹੋਏ ਪ੍ਰੋਜੈਕਟ ਜੇ ਨਹੀਂ ਸਰਕਾਰਾਂ ਪੂਰੀ ਕਰਨਗੀਆਂ, ਸਮਾਰਟ ਸਿਟੀ ਦੇ ਪ੍ਰੋਜੈਕਟਾਂ ਦਾ ਕੀ ਹਾਲ ਹੈ? ਤਾਂ ਸਾਨੂੰ ਆਪ ਸਮਝ ਨਹੀਂ ਆਉਂਦਾ ਕਿ ਅਲਟੀਮੇਟਲੀ ਤਾਂ ਸਟੇਟ ਗਵਰਨਮੈਂਟ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਇਹ ਤਾਂ ਮੋਟੇ-ਮੋਟੇ ਤੌਰ ਤੇ ਡਿਸਕਸ ਕੀਤਾ ਹੈ, ਕੁਝ ਹੋਰ ਐਡ ਕਰਨਾ ਚਾਹੋ ਤਾਂ।
ਹਾਂ ਜੀ ਧੂਮਲ ਜੀ, ਦੇਖੋ ਇੱਕ ਬੜੇ ਵੱਡੇ ਨਾ ਸਵਾਲ ਪੈਦਾ ਹੁੰਦੇ ਆ ਕਿ ਨੀਅਤ ਤੇ ਹੈ ਨਾ, ਕਿਉਂਕਿ ਜਦੋਂ ਕੇਂਦਰ ਸਰਕਾਰ ਦੇ ਰਹੀ ਹੈ ਔਰ ਹਾਈ ਕੋਰਟ ਮਾਨਯੋਗ ਜੱਜ ਸਾਹਿਬਾਨ ਵੀ ਫਟਕਾਰ ਲਗਾ ਚੁੱਕੇ ਨੇ ਕਿ ਰਾਜ ਸਰਕਾਰ ਨੂੰ ਕਿ ਤੁਸੀਂ ਅਵਾਰਡਸ ਕਿਉਂ ਨਹੀਂ ਦੇ ਰਹੇ, ਜਿਹੜੇ ਤੁਹਾਡੀ ਕੰਪਨਸੇਟ ਕਿਉਂ ਨਹੀਂ ਕਰ ਰਹੇ। ਔਰ ਇਸੇ ਦੇ ਵਿੱਚ ਜਿਹੜਾ ਹੈਗਾ ਕਿ ਬਵੰਜਾ ਹਜ਼ਾਰ ਕਰੋੜ ਦੇ ਜਿਹੜੇ ਪੈਸਾ ਲਟਕਿਆ ਪਿਆ ਹੈ ਹਨਾ, ਨੈਚੁਰਲੀ ਗੱਲ ਹੈ ਕਿ ਇਕਨੋਮੀ ਪੰਜਾਬ ਦੀ ਡੁੱਬੂਗੀ ਇਹ, ਕਿ ਸਰਕਾਰ ਦਾ ਜਿਹੜਾ ਰਵੱਈਆ ਹੈ ਜਾਂ ਜਿਹੜਾ ਲੈਂਡ ਐਕੁਜੀਸ਼ਨ ਡਿਪਾਰਟਮੈਂਟ ਹੈ ਉਹਦੇ ਇਸ ਸਭ ਦੇ ਡੁਬੋਣ ਦੇ ਵਿੱਚ ਕੀ ਕੀ ਤੁਸੀਂ ਦੇਖਦੇ ਹੋ ਕਿ ਇਹਨਾਂ ਦੀ ਕਾਰਗੁਜ਼ਾਰੀ ਕੀ ਹੈ, ਕਿਉਂ ਨਹੀਂ ਕਰਦੇ ਜਾਂ ਕਿਉਂ ਨਹੀਂ ਕਰਨਾ ਚਾਹੁੰਦੇ?
ਦੇਖੋ ਜੀ, ਇਹ ਬੜੇ ਪੱਧਰ ਤੇ ਆ, ਕਾਫੀ ਲੋਕ ਇਨਵੋਲਵ ਨੇ, ਕਈ ਡਿਪਾਰਟਮੈਂਟ ਇਨਵੋਲਵ ਹੁੰਦੇ ਨੇ। ਸਭ ਤੋਂ ਵੱਡਾ ਰੋਲ ਹੁੰਦਾ ਸਟੇਟ ਗਵਰਨਮੈਂਟ ਦਾ, ਜਿਹਨੇ ਲੀਡਰਸ਼ਿਪ ਦੇਣੀ ਹੈ, ਉਹੀ ਲੀਡਰਸ਼ਿਪ ਜਜ਼ਬਾ ਤਿਆਰ। ਤੁਸੀਂ ਆਪਣੇ ਆਸ-ਪਾਸ ਦੇ ਸਟੇਟ ਦੇਖੋ, ਸਾਡੇ ਇੱਕ ਪਾਸੇ ਜੰਮੂ ਕਸ਼ਮੀਰ ਹੈ, ਇੱਕ ਪਾਸੇ ਹਿਮਾਚਲ ਹੈ, ਇੱਕ ਪਾਸੇ ਉੱਤਰਾਖੰਡ ਹੈ।
ਹੂੰ ਹੂੰ
ਇਹ ਪਹਾੜੀ ਏਰੀਆਜ਼ ਨੇ, ਇੱਥੇ ਕਿੰਨੇ ਜੀਓਗ੍ਰਾਫਿਕਲੀ ਕਿੰਨੇ ਡਿਫਿਕਲਟ ਏਰੀਆਜ਼ ਨੇ, ਇਹਨਾਂ ਦੀ ਪ੍ਰੋਗਰੈਸ ਦੇਖੋ, ਉੱਥੇ ਪ੍ਰੋਜੈਕਟ ਕਿਵੇਂ ਪੂਰੇ ਹੋ ਰਹੇ ਨੇ। ਜਦ ਕਿ ਹੜ੍ਹ ਆਉਂਦੇ ਆ ਤਾਂ ਸਭ ਤੋਂ ਵੱਧ ਨੁਕਸਾਨ ਇਹਨਾਂ ਸਟੇਟਾਂ ਵਿੱਚ ਹੁੰਦਾ ਹੈ। ਪੰਜਾਬ ਦਾ ਪਲੇਨ ਹੈ, ਇੱਥੇ ਪ੍ਰੋਜੈਕਟ ਕਾਸਟ ਉਨੀ ਨਹੀਂ ਆਉਂਦੀ ਜਿੰਨੀ ਪਹਾੜੀ ਖੇਤਰਾਂ 'ਚ ਆਉਂਦੀ।
ਹੂੰ
ਤੁਸੀਂ ਜੰਮੂ ਜਾ ਕੇ ਦੇਖੋ ਕਿੰਨੀ ਸਪੀਡ ਦਾ ਰੋਡ ਬਣ ਰਹੇ ਨੇ, ਹਿਮਾਚਲ ਦੇ ਵਿੱਚ ਕਿੰਨੇ ਨੈਸ਼ਨਲ ਹਾਈਵੇਜ਼ ਬਣ ਰਹੇ ਨੇ, ਉੱਤਰਾਖੰਡ 'ਚ ਕਿੰਨੀ ਪ੍ਰੋਗਰੈਸ ਹੋ ਰਹੀ ਹੈ। ਕੋਈ ਵੱਡੀ ਇੰਡਸਟਰੀ ਪੰਜਾਬ 'ਚ ਨਹੀਂ ਆਉਣਾ ਚਾਹੁੰਦੀ। ਸਾਡੇ ਬੱਚਿਆਂ ਨੂੰ ਜੌਬ ਕਿੱਥੋਂ ਮਿਲੇਗੀ?
ਹੂੰ
ਤੁਸੀਂ ਕੋਈ ਨਵੀਂ ਇੰਡਸਟਰੀ ਲਗਾਉਣਾ ਚਾਹੋਗੇ, ਆਊਟਸੋਰਸਿੰਗ ਬਹੁਤ ਹੁੰਦਾ ਕੰਮ। ਜਦੋਂ ਨਵੀਂ ਇੰਡਸਟਰੀ ਆਉਂਦੀ ਹੈ, ਕਈ ਨੂੰ ਡਾਇਰੈਕਟ ਇੰਪਲੋਇਮੈਂਟ ਮਿਲਦੀ ਹੈ, ਇਨਡਾਇਰੈਕਟ ਬੜੀ ਇੰਪਲੋਇਮੈਂਟ ਮਿਲਦੀ ਹੈ, ਲੋਕਾਂ ਨੂੰ ਜੌਬ ਵਰਕ ਮਿਲਦੇ ਹੈ, ਐਨਸਿਲਰੀ ਇੰਡਸਟਰੀ ਡਿਵੈਲਪ ਹੁੰਦੀ ਹੈ। ਕਿਹੜਾ ਵੱਡਾ ਪ੍ਰੋਜੈਕਟ ਪੰਜਾਬ 'ਚ ਆ ਰਿਹਾ ਹੈ? ਕਿਸੇ ਵੀ ਪਾਸਿਓਂ ਪੰਜਾਬ ਦਾ ਨਾਮ ਚੰਗਾ ਬਾਹਰ ਨਹੀਂ ਜਾ ਰਿਹਾ। ਇਹਦੇ ਵਿੱਚ ਸਟੇਟ ਲੀਡਰਸ਼ਿਪ ਦਾ ਬਹੁਤ ਵੱਡਾ ਇਹਦੇ ਵਿੱਚ ਫੇਲੂਅਰ ਹੈ। ਤੁਸੀਂ ਆਪਣੇ ਨਿਰਧਾਰਿਤ ਸਮੇਂ ਦੇ ਉੱਪਰ ਜ਼ਮੀਨ ਐਕਵਾਇਰ ਤੇ ਸਟੇਟ ਗਵਰਨਮੈਂਟ ਨੇ ਕਰਨੀ ਹੈ, ਸੈਂਟਰ ਗਵਰਨਮੈਂਟ ਪ੍ਰੋਜੈਕਟ ਦੇ ਸਕਦੀ ਹੈ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਜੀ, ਐਗਜ਼ਾਮਪਲ ਦਿੰਦਾ ਮੈਂ। ਇੱਥੇ ਈਐਸਆਈ ਹਸਪੀਟਲ ਹੈਗੀ ਹੈ, ਇਹ ਈਐਸਆਈ ਕਾਰਪੋਰੇਸ਼ਨ ਦੇ ਅੰਡਰ ਨੇ। ਨੱਬੇ ਪਰਸੈਂਟ ਐਲੋਕੇਟਡ ਜਿਹੜੀ ਮਨੀ ਹੈਗੀ, ਆਵੰਟਿਤ ਮਨੀ ਹੈਗੀ, ਉਹ ਐਡਵਾਂਸ ਦੇਣੀ ਪੈਂਦੀ ਈਐਸਆਈ ਨੂੰ, ਪੈਸਾ ਸੈਂਟਰ ਤੋਂ ਆਉਂਦਾ ਹੈ ਈਐਸਆਈ ਤੋਂ। ਇੱਥੇ ਨਾ ਡਾਕਟਰ ਹੈਗੇ ਨੇ, ਨਾ ਕੋਈ ਨਰਸਾਂ ਹੈਗੀਆਂ, ਨਾ ਇਹਨਾਂ ਕੋਲ ਸਟਾਫ ਹੈਗਾ, ਨਾ ਟਾਈਮ ਸਿਰ ਦਵਾਈ ਮਿਲਦੀ ਹੈ। ਜਿਹੜੀ ਡਿਮਾਂਡ ਇੰਡਸਟਰੀ ਵੱਲੋਂ ਜਾਰੀ ਹੈ ਕਿ ਈਐਸਆਈ ਕਾਰਪੋਰੇਸ਼ਨ ਡਾਇਰੈਕਟਲੀ ਸਾਰਾ ਕੰਟਰੋਲ ਆਪਣੇ ਹੱਥ ਲੈ ਲੈ। ਜਿਹੜੇ ਅਦਾਰੇ ਕੇਂਦਰ ਤੇ ਪ੍ਰਦੇਸ਼ ਸਰਕਾਰ ਮਿਲ ਕੇ ਚਲਾ ਰਹੀ ਹੈ, ਉਹਨਾਂ ਅਦਾਰੇ ਵਿੱਚ ਪ੍ਰਦੇਸ਼ ਸਰਕਾਰ ਆਪਣਾ ਕੋਈ ਵੀ ਕੰਮ ਪੂਰਾ ਨਹੀਂ ਕਰ ਰਹੀ। ਹੁਣ ਜਿਹੜਾ ਆਪਾਂ ਟੌਪਿਕ ਜੋ ਡਿਸਕਸ ਕਰ ਰਹੇ ਹਾਂ, ਜਿਹੜੇ ਆ ਟਰਮੀਨੇਸ਼ਨ ਹੋਈ ਹੈ ਸੈਂਟਰ ਦੇ ਰਾਸ਼ਟਰੀ ਨੈਸ਼ਨਲ ਹਾਈਵੇਜ਼ ਦੀ ਹੋਈ ਹੈ, ਇਹਦੇ ਵਿੱਚ ਮੈਂ ਪੰਜਾਬ ਦੇ ਇੱਕ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ ਕਿ ਨਹੀਂ, ਇਹ ਤਾਂ ਕੋਈ ਠੇਕੇਦਾਰਾਂ ਦਾ ਕੰਮ ਉਹਨਾਂ ਨੇ ਨਹੀਂ ਕੀਤਾ ਹੈਗਾ। ਇੰਨੇ ਬਹਾਨੇਬਾਜ਼ੀ ਨਹੀਂ ਚੱਲਦੀ। ਹਾਈ ਕੋਰਟ ਤੁਹਾਨੂੰ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਆਪਣਾ ਪਾਰਟ ਨਹੀਂ ਪਲੇ ਕਰਦੇ ਪਏ ਹੋ। ਹਰ ਡਿਪਾਰਟਮੈਂਟ ਵਿੱਚ ਦੇਖੋ, ਸਟੇਟ ਗਵਰਨਮੈਂਟ ਦੇ ਕਰਨ ਵਾਲੇ ਕੰਮ ਹੀ ਪਿੱਛੇ ਰਹਿ ਰਹੇ ਨੇ। ਅਗਰ ਕੇਂਦਰ ਸਾਰੇ ਪਰ ਸਾਰੇ ਦੇਸ਼ ਵਿੱਚ ਕੇਂਦਰ ਦੇ ਕੰਮ ਚੱਲਦੇ ਪਏ ਨੇ, ਬੜੇ ਅੱਛੇ ਤਰੀਕੇ ਨਾਲ ਪ੍ਰੋਜੈਕਟ ਚੱਲਦੇ ਪਏ ਨੇ, ਪੰਜਾਬ ਵਿੱਚ ਇਨਵੈਸਟਮੈਂਟ ਬਾਹਰੋਂ ਇਦਾਂ ਨਹੀਂ ਆਏਗੀ। ਇਹ ਜਿਹੜੀ ਬੇਸਿਕ ਪ੍ਰੋਬਲਮ ਹੈ, ਪਿਛੜਨ ਦਾ ਹੋਰ ਹੀ ਕਾਰਨ ਵਾਲਾ ਹੈ ਕਿ ਫੋਰਨ ਇਨਵੈਸਟਮੈਂਟ ਨਹੀਂ ਆਏਗੀ। ਅਸੀਂ ਪੋਰਟ ਤੋਂ ਕਿੰਨੇ ਦੂਰ ਹੈਗੇ ਆ, ਸਾਡੇ ਮਾਲ ਦੀ ਮੋਬਿਲਿਟੀ ਵਾਸਤੇ ਫਾਸਟ ਮਾਲ ਜਾਵੇ, ਇਹ ਰੋਡ ਤੇ ਹਾਈਵੇ ਬਹੁਤ ਜ਼ਰੂਰੀ ਨੇ ਸਾਡੀ ਇੰਡਸਟਰੀ ਵਾਸਤੇ।
ਜੀ ਅਰਵਿੰਦ ਜੀ, ਕੁਝ ਐਸੇ ਨਾ ਚੀਜ਼ਾਂ ਹੁੰਦੀਆਂ ਨੇ, ਕੁਝ ਐਸੇ ਅੰਕੜੇ ਹੁੰਦੇ ਨੇ ਜਿਹੜੇ ਬਾਹਰ ਨਹੀਂ ਆ ਪਾਉਂਦੇ। ਨੋ ਡਾਊਟ ਪੰਜਾਬ ਦੀ ਜਿਹੜੀ ਇੱਕ ਇਕਨੋਮੀ ਹੈ, ਉਹ ਖੇਤੀ ਦੇ ਦੁਆਲੇ ਵੀ ਘੁੰਮਦੀ ਹੈ ਔਰ ਉਹ ਲੋਕ ਆਪਦੀ ਯੂਨੀਅਨਸ ਦੇ ਸਿਰ ਤੇ ਆਪਦੀ ਗੱਲ ਕਹਿੰਦੇ ਵੀ ਨੇ, ਬਟ ਜਿਹੜੀ ਆਮ ਜਨਤਾ ਦੀ ਗੱਲ ਹੈ, ਜਿਹੜੀ ਉਦਯੋਗ ਦੀ ਗੱਲ ਹੈ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਵੀ ਆਲਰੇਡੀ ਨੋ ਕਿ ਇਹ ਚਾਹੇ ਜਲੰਧਰ ਦੀ ਸਪੋਰਟਸ ਇੰਡਸਟਰੀ ਹੈ ਜਾਂ ਲੋਹਾ ਉਦਯੋਗ ਹੈ ਮੰਡੀ ਗੋਬਿੰਦਗੜ੍ਹ, ਇਹ ਸਭ ਠੱਪ ਪਏ ਨੇ, ਹੈ ਨਾ?
ਔਰ ਅਸੀਂ ਇਹ ਜਾਣਨਾ ਚਾਹੁੰਦੇ ਕਿ ਜਿਹੜੇ ਇਹ ਹੁਣ ਪ੍ਰੋਜੈਕਟ ਬੰਦ ਹੋ ਗਏ, ਇਹ ਕਿਸ ਸਤਰ ਤੇ ਜਿਹੜੀ ਹੈਗੀ ਹੈ ਉਦਯੋਗਾਂ ਨੂੰ ਸੱਟ ਵੱਜੀ? ਜਿਸ ਤਰ੍ਹਾਂ ਹੁਣ bharat mala project ਆ, ਉਹ ਵੀ ਕੇਂਦਰ ਨੇ ਕਹਿ ਦਿੱਤਾ ਕਿ ਠੀਕ ਹੈ ਜੀ, ਤੁਸੀਂ ਨਹੀਂ ਕਰਦੇ, ਅਸੀਂ ਨਹੀਂ ਜਾਣਦੇ। ਔਰ ਇਹ ਕੀ ਬਚੇ ਕੁਚੇ ਉਦਯੋਗ ਤੇ ਬਚੇ ਕੁਚੇ ਆਰਥਿਕਤਾ ਤੇ ਕਿੰਨੀ ਕੁ ਤਕੜੀ ਸੱਟ ਮਾਰੀ, ਕੀ ਇਹਦੇ ਦੂਰਗਾਮੀ ਪ੍ਰਭਾਵ ਪੈਣਗੇ?
ਮੈਂ ਦੁਬਾਰਾ ਉਸੇ ਗੱਲ ਤੇ ਆਵਾਂਗਾ, ਰਾਜਨੀਤਿਕ ਇੱਛਾ ਸ਼ਕਤੀ, ਜਿਹੜੀ will power ਹੈ ਕੰਮ ਕਰਨ ਦੀ, ਕੰਮ ਕਰਨ ਦੇ ਸੌ ਰਸਤੇ ਹੈ, ਨਹੀਂ ਕਰਨ ਦੇ ਹਜ਼ਾਰ ਬਹਾਨੇ ਹੈ।
ਹੂੰ
ਮੈਂ ਜਲੰਧਰ ਦੀ ਗੱਲ ਕਰੂੰਗਾ, ਇੱਥੇ ਆਦਮਪੁਰ ਹਵਾਈ ਅੱਡਾ ਨੇੜੇ ਹੈ, ਇੰਡਸਟਰੀ ਨੇ ਪ੍ਰੈਸ਼ਰ ਪਾਇਆ ਜੀ ਫਲਾਈਟ ਚਾਲੂ ਕਰੋ ਜੀ।
ਹੂੰ
ਇਹਨਾਂ ਕੋਲ ਆਦਮਪੁਰ ਦਾ ਫਲਾਈਓਵਰ ਅੱਜ ਤੱਕ ਮਸਲਾ ਸੋਲਵ ਨਹੀਂ ਹੋਇਆ। ਜਿੰਨੇ ਵੀ ਲੈਂਡ ਐਕੁਜੀਸ਼ਨ ਦੇ ਕੰਮ ਨੇ, ਇਹ ਤਾਂ ਸਟੇਟ ਗਵਰਨਮੈਂਟ ਦੇ ਅੰਡਰ ਹੁੰਦੇ ਨੇ।
ਹੂੰ
ਸੈਂਟਰ ਪ੍ਰੋਜੈਕਟ ਸੈਂਟਰ ਦੇ ਪਾਸੇ ਤੋਂ ਸ਼ਿਕਾਇਤ ਤਾਂ ਕਰੋਗੇ ਪੈਸਾ ਨਹੀਂ ਆਇਆ ਟਾਈਮ ਸਿਰ ਨਹੀਂ, ਉਹ ਤਾਂ ਤਿਆਰ ਬੈਠੇ ਨੇ, ਸਾਰੀ ਐਲੋਕੇਸ਼ਨ ਹੋ ਚੁੱਕੀ ਹੈ। ਹੁਣ ਇਹ ਜਿਹੜੇ ਪ੍ਰੋਜੈਕਟ ਸੱਤ ਤੁਸੀਂ ਗੱਲ ਕਰਦੇ ਪਏ ਹੋ, ਇਹ ਤਿਰਾਸੀ ਸੌ ਕਰੋੜ ਦੇ ਨੇ, ਤੇਤੀ ਸੌ ਕਰੋੜ ਦੀ ਟਰਮੀਨੇਸ਼ਨ ਹੋ ਚੁੱਕੀ ਹੈ, ਉਣੰਜਾ ਸੌ ਕਰੋੜ ਦੇ ਉਹਨਾਂ ਨੇ ਪ੍ਰੋਸੈਸ ਚਾਲੂ ਕਰ ਦਿੱਤਾ ਹੈ ਇਸ, ਔਰ ਬਤਾਲੀ ਹਜ਼ਾਰ ਕਰੋੜ ਦੇ ਟੋਟਲ ਇਕੱਤੀ ਪ੍ਰੋਜੈਕਟ ਡਿਲੇਡ ਨੇ। ਅੰਦਾਜ਼ਾ ਲਗਾਓ ਇਸ ਲੈਵਲ ਦੀ ਇਨਵੈਸਟਮੈਂਟ ਆਏਗੀ। ਤੁਹਾਨੂੰ ਪਤਾ ਜਿਹੜਾ ਰੋਜ਼ਗਾਰ ਹੈ, ਮੈਂ ਤੁਹਾਨੂੰ ਐਮਐਸਐਮਈ ਇੰਡਸਟਰੀ ਗੱਲ ਕਰ ਰਿਹਾ, ਐਗਰੀਕਲਚਰ ਸੈਕਟਰ ਤੋਂ ਬਾਅਦ ਸਭ ਤੋਂ ਵੱਧ ਰੋਜ਼ਗਾਰ ਐਮਐਸਐਮਈ ਸੈਕਟਰ ਦਿੰਦਾ ਹੈ, ਮਾਈਕਰੋ ਸਮਾਲ ਤੇ ਮੀਡੀਅਮ ਇੰਟਰਪ੍ਰਾਈਜ਼ਸ।
ਜੀ, ਹੂੰ
ਚਾਈਨਾ ਦੇ ਵਿੱਚ ਪਹਿਲੇ ਡੈਕੇਡ ਦੇ ਵਿੱਚ, ਜਿਹੜੀ ਆਹ ਸ਼ਤਾਬਦੀ ਚਾਲੂ ਹੋਈ ਹੈ, ਪਹਿਲੇ ਦਹਾਕੇ ਦੇ ਵਿੱਚ ਉਹਨਾਂ ਦੇ ਬਾਰਾਂ ਕਰੋੜ ਲੋਕੀ ਜਿਹੜੇ ਕ੍ਰਿਸ਼ੀ ਤੋਂ ਬਾਹਰ ਨਿਕਲੇ, ਉਹਨਾਂ ਨੂੰ ਐਮਐਸਐਮਈ ਸੈਕਟਰ ਵਿੱਚ ਨੌਕਰੀ ਦਿੱਤੀ ਗਈ। ਜਿਹੜਾ ਉਹਨਾਂ ਦਾ ਮੈਨੂਫੈਕਚਰਿੰਗ ਸੈਕਟਰ ਸੀਗਾ, ਉਹਦੇ ਵਿੱਚ ਨੌਕਰੀ ਦਿੱਤੀ ਗਈ। ਅੱਜ ਖੇਤੀਬਾੜੀ ਵਿੱਚ ਉਹਨੇ ਪ੍ਰੋਫਿਟੇਬਿਲਟੀ ਨਹੀਂ ਹੈਗੀ।
ਹੂੰ
ਇੱਕ ਏਕੜ ਦੇ ਖੇਤ ਵਿੱਚੋਂ ਕਿੰਨਾ ਕੁ ਕਮਾ ਲਏਗਾ? ਇੱਕ ਏਕੜ 'ਚ ਫੈਕਟਰੀ ਲੱਗੀ ਹੋਏਗੀ ਤਾਂ ਕਿੰਨਾ ਕਮਾਇਆ ਜਾ ਸਕਦਾ ਹੈ, ਕਿੰਨਾ ਕੁ ਇੰਪਲੋਇਮੈਂਟ ਮਿਲਦਾ ਹੈ? ਇਹ ਬੇਰੋਜ਼ਗਾਰੀ ਕਿੱਦਾਂ ਦੂਰ ਹੋਏਗੀ? ਹੁਣ ਮੈਂ ਐਮਐਸਐਮਈ ਸੈਕਟਰ ਦੀ ਗੱਲ ਕਰਦਾ, ਇਹ ਇੰਪਲੋਇਮੈਂਟ ਜਨਰੇਟਿੰਗ ਸੈਕਟਰ ਵੀ ਨੇ, ਇਹ ਸਕਿੱਲ ਡਿਵੈਲਪਿੰਗ ਸੈਕਟਰ ਵੀ ਨੇ, ਕਿਉਂਕਿ ਬਿਲਕੁਲ ਕਿਸੇ ਨੂੰ ਕੁਝ ਨਹੀਂ ਆਉਂਦਾ, ਜਿਹੜਾ ਰਾਅ ਹੈਂਡ ਬੰਦਾ ਆਉਂਦਾ ਹੈ ਵਿਚਾਰੇ ਨੂੰ, ਗਰੀਬ ਤਬਕੇ ਤੋਂ, ਸਮਾਜ ਦੇ ਸਭ ਤੋਂ ਨਿਮਨ ਤਬਕੇ ਤੋਂ ਗਰੀਬ ਬੰਦਾ ਇੱਥੇ ਆਉਂਦਾ ਹੈ, ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਸਕਿੱਲਫੁਲ ਕੀਤਾ ਜਾਂਦਾ ਹੈ, ਫਿਰ ਸਰਕਾਰ ਨੂੰ ਰੈਵਨਿਊ ਕਮਾ ਕੇ ਦਿੰਦੇ ਹੈ।
ਐਗਜ਼ੈਕਟਲੀ।
ਐਮਐਸਐਮਈ ਸੈਕਟਰ ਤੁਸੀਂ ਪੂਰੇ ਦੇਸ਼ ਦਾ ਦੇਖੋ ਜੀ, ਪੰਜਾਹ ਪਰਸੈਂਟ ਦੇ ਲਗਭਗ ਐਕਸਪੋਰਟ ਵਿੱਚ ਇਹਦੇ ਯੋਗਦਾਨ ਹੈ ਔਰ ਜੀਡੀਪੀ 'ਚ ਪੈਂਤੀ ਚਾਲੀ ਪਰਸੈਂਟ ਯੋਗਦਾਨ ਹੋ ਚੁੱਕੀ ਵਿੱਚ ਅੰਦਰ। ਬੇਸਿਕ ਗੱਲ ਇਹਦੀ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਇਸੇ ਵਾਸਤੇ ਲਾਅ ਐਂਡ ਆਰਡਰ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ ਔਰ road connectivity, railway connectivity, air connectivity. ਅੱਜ ਤੁਸੀਂ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਮੋਦੀ ਜੀ ਗੱਲਾਂ ਕਰਦੇ ਆ, ਆਪਣੇ ਪੋਰਟ ਡਿਵੈਲਪ ਕਰਨ ਲੱਗੀ ਹੈ ਜੀ। ਇਹ ਸਾਡੇ ਚਿਹਰੇ ਹੁੰਦੇ ਆ ਪੋਰਟਸ, ਏਅਰਪੋਰਟਸ, ਸਾਡੇ ਰੋਡਸ, ਇੱਥੋਂ ਹੀ ਇਨਵੈਸਟਮੈਂਟ ਇਨਵਾਈਟ ਹੁੰਦੀ। ਲੋਕੀ ਦੇਖਦੇ ਚੰਗੇ ਰੋਡ ਹੈਗੇ ਜੀ, ਕਨੈਕਟੀਵਿਟੀ ਹੈਗੀ ਹੈ ਜੀ, ਲਾਅ ਐਂਡ ਆਰਡਰ ਚੰਗਾ ਹੈ ਜੀ, ਤਾਂ ਹੀ ਇਨਵੈਸਟਮੈਂਟ ਆਉਂਦੀ ਹੈ। ਸਰਕਾਰ ਕੋਲ ਕਿੰਨੀਆਂ ਨੌਕਰੀਆਂ ਹੈਗੀਆਂ? ਪ੍ਰਾਈਵੇਟ ਸੈਕਟਰ, ਖਾਸ ਕਰ ਜਿਹੜਾ ਐਮਐਸਐਮਈ ਸੈਕਟਰ ਹੈ, ਇਹਨੇ ਬਾਰਾਂ ਕਰੋੜ ਲੋਕਾਂ ਨੂੰ ਪ੍ਰਤੱਖ ਰੋਜ਼ਗਾਰ ਦਿੱਤਾ ਹੋਇਆ ਜੀ।
ਹੂੰ
ਸਵਾ ਛੇ ਕਰੋੜ ਤੋਂ ਵੱਧ ਐਮਐਸਐਮਈ ਹਿੰਦੁਸਤਾਨ 'ਚ ਹੈਗੇ। ਹੁਣ ਇੰਨਾ ਪ੍ਰਤੱਖ ਰੋਜ਼ਗਾਰ ਦਿੱਤਾ ਹੋਇਆ, ਪ੍ਰਤੱਖ ਇਹ ਗਿਣ ਬਾਰਾਂ ਕਰੋੜ ਪਰਿਵਾਰ ਦੇ ਉੱਪਰ ਪਲਦੇ ਪਏ।
ਔਰ ਸਮਾਜ ਦੇ ਸਭ ਤੋਂ ਕਮਜ਼ੋਰ ਤਬਕੇ ਦੇ ਲੋਕੀ ਇਹਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਡਾਇਰੈਕਟ ਇੰਪਲੋਇਮੈਂਟ ਮਿਲੀ ਹੋਈ ਹੈ। ਇਸ ਸੈਕਟਰ ਨੂੰ ਪੰਜਾਬ ਦੇ ਵਿੱਚ ਬਹੁਤ ਭਾਰੀ ਸੱਟ ਪੈ ਰਹੀ ਹੈ। ਜਿਹੜੀਆਂ ਤੁਹਾਨੂੰ ਮੈਂ ਕਨੈਕਟੀਵਿਟੀ ਦੀਆਂ ਗੱਲਾਂ ਦੱਸ ਰਿਹਾ, ਰੇਲਵੇ ਵਾਲੀ ਤਾਂ ਕੁਝ ਸਪੈਸੀਫਿਕ ਏਰੀਆਜ਼ ਤੋਂ ਹੈਗੀ। ਹੁਣ ਤੁਸੀਂ ਨੈਸ਼ਨਲ ਹਾਈਵੇ ਨਾਲ ਨਾਲ ਦੇਖੋ, ਰਾਜਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਜਿੰਨੇ ਵੀ ਸ਼ਹਿਰ ਨੇ, ਸਾਰੀ ਇੰਡਸਟਰੀ ਇੱਥੇ ਕਨਫਾਈਨ ਹੈਗੀ, ਇਹਨਾਂ ਦੇ ਆਸ-ਪਾਸ ਨੇ, ਲੇਕਿਨ ਪੰਜਾਬ ਦੇ ਹੋਰ ਹਿੱਸੇ 'ਚ ਵੀ ਹੈਗੀ। ਆਹ ਜਿਹੜੇ ਰੋਡ ਬਣਨੇ ਸੀਗੇ, ਇਹ ਡਾਇਰੈਕਟ ਪੋਰਟ ਨੂੰ ਕਨੈਕਟੀਵਿਟੀ ਹੋਣੀ ਸੀ, ਲੌਜਿਸਟਿਕ ਕਾਸਟ ਘੱਟ ਇਹਨਾਂ ਘਟਦੀ ਹੈ, ਇਹਦੇ ਨਾਲ ਟਾਈਮ ਬਚਦਾ ਆ, ਤੁਹਾਡੀ ਜਿਹੜੀ ਕੈਪੀਟਲ ਇਨਵੈਸਟਮੈਂਟ ਰੱਖੀ ਹੈ ਉਹ ਜਲਦੀ ਰਿਕਵਰ ਹੁੰਦੀ ਹੈ। ਹਰ ਚੀਜ਼ ਇੱਕ ਚੀਜ਼ ਨਾਲ ਦੂਜੀ ਜੁੜੀ ਹੋਈ ਹੈ, ਆਈਸੋਲੇਟਡ ਕੋਈ ਚੀਜ਼ ਨਹੀਂ ਹੈਗੀ। ਇੱਕ ਚੀਜ਼ ਠੀਕ ਹੁੰਦੀ ਹੈ, ਨਾਲ ਬਾਕੀ ਚੀਜ਼ਾਂ ਠੀਕ ਹੋਣੀ ਸ਼ੁਰੂ ਹੋ ਜਾਂਦੀਆਂ। ਐਮਪਲੋਇਮੈਂਟ ਦੇਣਾ ਸਭ ਤੋਂ ਵੱਡੀ ਅੱਜ ਲੋੜ ਹੈਗੀ ਹੈ। ਅਗਰ ਸਾਡੇ ਨਸ਼ੇ ਵਿੱਚ ਪੰਜਾਬ ਦੇ ਯੁਵਾ ਜਾ ਰਹੇ ਨੇ, ਅੱਜ ਛੋਟੇ ਛੋਟੇ ਕਾਰੋਬਾਰ ਨੇ, ਕੋਈ ਵੱਡੀ ਇੰਡਸਟਰੀ ਆਉਂਦੀ ਹੈ, ਉਹਦੇ ਨਾਲ ਦੋ ਤਿੰਨ ਸੌ ਚਾਰ ਸੌ ਇੰਡਸਟਰੀ ਐਂਸਿਲਰੀ ਖੁੱਲ ਜਾਂਦੀ ਹੈ, ਕਿੰਨੇ ਲੋਕਾਂ ਨੂੰ ਕੰਮ ਮਿਲ ਜਾਂਦਾ ਹੈ ਜੀ, ਜੌਬ Work ਮਿਲ ਜਾਂਦਾ ਹੈ।
Obvious.
ਉਹੀ ਜੌਬ ਵਰਕ ਕਰਨ ਵਾਲਿਆਂ ਨੂੰ ਜਿਹੜੀ ਕੇਂਦਰ ਸਰਕਾਰ ਮੁਦਰਾ ਯੋਜਨਾ ਪੈਸੇ ਦੇ ਰਹੀ ਹੈ, ਸਟੈਂਡ ਅਪ ਸਟਾਰਟਅਪ ਦੇ ਵਿੱਚ ਸਮਰਥ ਸਪੋਰਟ ਦੇ ਰਹੀ ਹੈ, ਇਹਨਾਂ ਨੇ ਕੱਲ੍ਹ ਨੂੰ ਵੱਡੇ ਉਦਯੋਗਪਤੀ ਬਣਨਾ। ਇੱਕ ਇੱਕ ਪੌੜੀ ਚੜ੍ਹ ਕੇ ਬੰਦਾ ਤਰੱਕੀ ਕਰਦਾ ਹੈ।
Exactly.
Punjab ਪਹਿਲੀ ਪੌੜੀ ਦੀ ਫਿਸਲ ਜਾਏਗਾ ਤਾਂ ਕਿੱਥੇ ਜਾਏਗਾ? ਜਿਹੜਾ ਇਹ ਕੰਸਰਨ ਹੈ, ਜਿਹੜਾ ਆਪਾਂ ਡਿਸਕਸ ਕਰ ਰਹੇ ਹਾਂ ਅੱਜ, ਬਹੁਤ ਵੱਡਾ ਸੈਟਬੈਕ ਹੈ। ਜਿਹੜੇ ਪ੍ਰੋਜੈਕਟ ਕੈਂਸਲ ਹੋਣੇ ਸ਼ੁਰੂ ਹੋਏ ਹੈ, ਇਹਦੇ ਨਾਲ ਬਹੁਤ ਜ਼ਿਆਦਾ ਵਾਤਾਵਰਣ ਜਿਹੜਾ ਹੈ ਨਿਰਾਸ਼ਾਵਾਦੀ ਬਣੇਗਾ।
ਬਿਲਕੁਲ, ਕਿਉਂਕਿ ਇਹ ਜਿਹੜੇ ਤਿੰਨ ਪ੍ਰੋਜੈਕਟਾਂ ਦਾ ਸਿੱਧੇ ਸਿੱਧੇ ਰੋਲ ਬੈਕ ਹੋ ਜਾਣਾ ਔਰ ਚਾਰ ਦਾ ਜਿਹੜੀ ਹੈਗੀ ਉਹਦੀ ਪ੍ਰੋਸੈਸ ਸ਼ੁਰੂ ਕਰ ਦੇਣਾ ਕਿ ਅਸੀਂ ਇਹ ਬੈਕ ਕਰਨ ਜਾ ਰਹੇ ਹਾਂ, ਇੱਕ ਬੜੀ ਵੱਡੀ ਚਪੇੜ ਹੈ ਸਾਡੀ ਪੰਜਾਬ ਸਰਕਾਰ ਦੇ ਉੱਪਰ, ਸਾਡੀ ਪੰਜਾਬ ਦੇ ਇੱਕ ਮੂੰਹ ਦੇ ਉੱਪਰ, ਜਿਹੜੀ ਸਭ ਦੇ ਲਈ ਵੈਰੀ ਸ਼ੇਮਫੁਲ ਹੈ। ਔਰ ਅਸੀਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਇਹ ਕੁਝ ਸੀ, ਜਿਵੇਂ ਦਿੱਲੀ ਕਟੜਾ ਹਾਈਵੇ ਔਰ ਬਠਿੰਡਾ ਟੂ ਲੁਧਿਆਣਾ ਹਾਈਵੇ ਔਰ ਬਿਆਸ ਤੋਂ ਬਾਬਾ ਬਕਾਲਾ ਔਰ ਬਿਆਸ ਤੋਂ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਤੱਕ ਜਿਹੜਾ ਰਸਤਾ ਬਣਨਾ ਸੀ, ਇਹਦੇ ਸਰਕਾਰ ਨੇ, ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਸਮਾਂ ਦਿੱਤਾ ਗਿਆ ਸੀ, ਉਹ ਦਿੱਤਾ ਗਿਆ ਸੀ ਦੋ ਸਾਲ ਦਾ, ਬਟ ਤਿੰਨ ਸਾਲ ਤੋਂ ਵੱਧ ਦਾ ਜਿਹੜਾ ਹੈ ਆਲਰੇਡੀ ਸਮਾਂ ਬੀਤ ਚੁੱਕਾ ਤੇ ਹਜੇ ਸਰਕਾਰ ਨੇ ਕੰਪਨਸੇਟ ਨਹੀਂ ਕੀਤਾ। ਔਰ ਇਹ ਸਰਕਾਰ, punjab sarkar ਨੇ ਹਾਈ ਕੋਰਟ ਦੇ ਵਿੱਚ ਮੰਨਿਆ ਵੀ ਹੈ ਕਿ ਯੈਸ, ਅਸੀਂ ਕੰਪਨਸੇਟ ਨਹੀਂ ਕਰ ਸਕੇ। ਔਰ ਹੈਗਾ ਕਿ ਪਿਛਲੇ ਜੇ ਅਸੀਂ ਅਕਤੂਬਰ ਦੋ ਹਜ਼ਾਰ ਤੇਈ ਦੀ ਗੱਲ ਕਰੀ ਤੇ ਜਿਹੜੇ ਅਫੀਸ਼ੀਅਲ ਆંકੜੇ ਦੱਸਦੇ ਨੇ ਕਿ ਪੰਜ ਹਜ਼ਾਰ ਛੇ ਸੌ ਪੱਚੀ ਕੇਸ ਜਿਹੜੇ ਹੈ ਕਿ ਪੈਂਡਿੰਗਸ ਪਏ ਹੈ, ਜਿਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ। ਸੋ ਇਸ ਦੇ ਨਾਲ ਖੇਤੀ ਦੇ ਨਾਲ ਨਾਲ ਸਾਡੀ ਰੋਜ਼ਗਾਰ ਔਰ ਧੂਮਲ ਸਾਹਿਬ ਨੇ ਜਿਵੇਂ ਬੜੇ ਵਧੀਆ ਪੁਆਇੰਟਸ ਦੱਸੇ ਨੇ ਕਿ ਜਿਹੜੀ ਚੀਜ਼ਾਂ ਪ੍ਰਭਾਵਿਤ ਹੋ ਰਹੀਆਂ, ਕਿਸ ਤਰ੍ਹਾਂ ਜਿਹੜੀ ਪੰਜਾਬ ਦੀ ਇੱਕ ਰੀੜ੍ਹ ਦੀ ਹੱਡੀ ਉਹ ਟੁੱਟ ਰਹੀ ਹੈ ਔਰ ਪੰਜਾਬ ਤਾਂ ਪਹਿਲਾਂ ਹੀ ਇੱਕ ਡਾਰਕ ਫੇਸ ਦੇ ਵਿੱਚ ਜਾ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਦੁਬਾਰਾ ਜੀ ਜੀ ਧੂਮਲ ਸਾਹਿਬ।
ਮੈਂ ਇਹਦੇ ਵਿੱਚ ਹੀ ਇਹਦੇ ਵਿੱਚ ਜੋੜੂੰਗਾ ਮੈਂ, ਤੁਸੀਂ ਦੇਖੋ ਇਕੱਲੇ ਪੰਜਾਬ 'ਚ ਨਹੀਂ ਨੈਸ਼ਨਲ ਹਾਈਵੇ ਬਣਦੇ ਪਏ, ਤੁਹਾਨੂੰ ਮੈਂ ਦੱਸਿਆ ਪਹਾੜੀ ਇਲਾਕੇ 'ਚ ਬਣਦੇ, ਸਾਡੇ ਪੜੋਸ ਪ੍ਰਦੇਸ਼ ਨੇ।
ਹੂੰ ਹੂੰ
ਲੋਕਾਂ ਨੂੰ ਮੁਆਵਜ਼ਾ ਉਚਿਤ ਮਿਲਣਾ ਚਾਹੀਦਾ ਹੈ। ਜਿਸ ਜਿਸ ਇਨਸਾਨ ਦੀ, ਜਿਸ ਪਰਿਵਾਰ ਦੀ ਜ਼ਮੀਨ ਹਮੇਸ਼ਾ ਵਾਸਤੇ ਚਲੀ ਗਈ ਹੈ ਦੇਸ਼ ਦੀ ਪ੍ਰਗਤੀ ਵਾਸਤੇ, ਜੋ ਨਿਰਧਾਰਿਤ ਮੁਆਵਜ਼ਾ ਹੈ ਉਚਿਤ ਉਹ ਸਮੇਂ ਸਿਰ ਮਿਲਣਾ ਚਾਹੀਦਾ ਹੈ।
ਜੀ
ਹੁਣ ਇਹ 'ਚ ਕਿਸਾਨਾਂ ਦਾ ਕਸੂਰ ਤਾਂ ਕੋਈ ਨਹੀਂ ਹੈਗਾ, ਕਸੂਰ ਤਾਂ ਸਰਕਾਰ ਦਾ, ਸਟੇਟ ਗਵਰਨਮੈਂਟ ਦਾ, ਜਿਹਨੇ ਮੁਆਵਜ਼ਾ ਨਹੀਂ ਦਿੱਤਾ, ਨਾ ਅੱਗੇ ਕੰਮ ਅਵਾਰਡ ਕੀਤੇ ਨੇ। ਇਹ ਜਿੰਨੇ ਵੀ ਪ੍ਰੋਬਲਮ ਕੇਂਦਰ ਸਰਕਾਰ ਨੂੰ ਦੋਸ਼ ਦਿੰਦੇ ਸੀ ਅੱਗੇ ਇਹ, ਲੇਕਿਨ ਹੁਣ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਕੇਂਦਰ ਤਾਂ ਪੂਰੇ ਦੇਸ਼ ਡਿਵੈਲਪਮੈਂਟ ਕਰ ਰਿਹਾ ਹੈ, ਇਹ ਸਟੇਟ ਗਵਰਨਮੈਂਟ ਦੇ ਪਾਸਿਓਂ ਅਣਗਹਿਲੀ ਹੋ ਰਹੀ ਹੈ ਜਿੰਨੀ ਵੀ ਹੋ ਰਹੀ ਹੈ, ਇਹ ਸੀਰੀਅਸਨੈਸ ਨਹੀਂ।
ਹੂੰ
ਉਹਦੇ ਹਾਈ ਕੋਰਟ ਨੇ ਖੁਦ ਕਿਹਾ ਹੈ ਸਟੇਟ ਗਵਰਨਮੈਂਟ ਨੂੰ ਕਿ ਸਟੇਟ ਗਵਰਨਮੈਂਟ ਦੇ ਹੀ ਪਾਸਿਓਂ ਲੈਪਸ ਹੈ ਜੋ ਵੀ ਕੁਛ, ਇਹ ਇਹ ਉਹਨਾਂ ਦੀ ਹੀ ਕਾਰਜਕਸ਼ਮਤਾ ਦੇ ਕੁਐਸਚਨ ਮਾਰਕ ਆਉਂਦਾ ਹੈ ਸਟੇਟ ਗਵਰਨਮੈਂਟ ਦੇ ਉੱਪਰ, ਉਹਨਾਂ ਦੀ ਨੀਅਤ ਤੇ ਕੁਐਸਚਨ ਮਾਰਕ ਆਉਂਦਾ ਹੈ ਕਿ ਉਹ ਤਰੱਕੀ ਵੀ ਚਾਹੁੰਦੇ ਪੰਜਾਬ ਦੀ ਕਿ ਨਹੀਂ ਚਾਹੁੰਦੇ, ਉਹ ਇੰਡਸਟਰੀ ਨੂੰ ਚਾਹੁੰਦੇ ਵੀ ਇੱਥੇ ਰਹਿਣਾ ਕਿ ਨਹੀਂ ਚਾਹੁੰਦੇ, ਆਪਣੇ ਨੌਜਵਾਨ ਨੂੰ ਨਸ਼ੇ ਤੋਂ ਕੱਢਣਾ ਚਾਹੁੰਦੀ ਵੀ ਕਿ ਨਹੀਂ ਚਾਹੁੰਦੇ। ਇਹ ਪ੍ਰਸ਼ਨ ਬੜਾ ਵੱਡਾ ਖੜਾ ਹੁੰਦਾ ਹੈ ਔਰ ਪੰਜਾਬ ਦੀ ਇੰਡਸਟਰੀ ਅੱਜ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹੈ, ਕਿਉਂਕਿ ਕਿਸੇ ਪਾਸੇ ਕੋਈ ਚੰਗੀ ਖਬਰ ਪੰਜਾਬ ਦੀ ਤਰੱਕੀ ਲਈ ਨਹੀਂ ਆ ਰਹੀ। ਰੋਜ਼ ਕੋਈ ਨਾ ਕੋਈ ਐਸੀ ਖਬਰ ਆਉਂਦੀ ਹੈ ਔਰ ਸਰਕਾਰ ਤੇ ਲੀਪਾ ਪੋਤੀ ਕਰਦੀ ਹੈ। ਇਹ ਤਾਂ ਅੰਕੜੇ ਨੇ, ਹਾਈ ਕੋਰਟ ਨੇ ਡਾਂਟ ਮਾਰੀ ਹੈ, ਨੈਸ਼ਨਲ ਹਾਈਵੇ ਅਥਾਰਟੀ ਵਾਲੇ ਲਿਖ ਲਿਖ ਕੇ ਥੱਕ ਗਏ ਨੇ। ਦੋ ਸਾਲ ਦਾ ਪ੍ਰੋਜੈਕਟ ਸੀਗਾ, ਤੀਜਾ ਤੁਸੀਂ ਆਪ ਹੀ ਮੰਨੇ ਚੱਲ ਪਏ, ਇੱਕੀ ਤੋਂ ਤੇਈ ਪੂਰਾ ਹੋਣਾ ਸੀਗਾ, ਇਹ ਹੁਣ ਚੌਵੀ ਵੀ ਅੱਧ ਚ ਪਹੁੰਚ ਗਿਆ ਹੈ।
ਹੂੰ
ਤੇ ਇਸ ਤਰੀਕੇ ਨਾਲ ਉਧਰ ਦੇਸ਼ ਥਰਡ ਨੰਬਰ ਤੇ ਇਕਨੋਮੀ ਬਣਨ ਜਾ ਰਿਹਾ ਹੈ, ਉਹਦੀ ਪ੍ਰੋਜੈਕਸ਼ਨ ਜਿਸ ਲੈਵਲ ਤੇ ਹੈ ਕਿ ਸਾਡੀ ਸ਼ੇਅਰ ਮਾਰਕੀਟ ਕਿੱਥੇ ਜਾ ਰਹੀ ਹੈ, ਸਾਡੀ ਕੰਟਰੀ ਪ੍ਰੋਗਰੈਸ ਕਰਦੀ ਪਈ ਹੈ, ਔਰ ਦੂਜੇ ਪਾਸੇ ਇੰਡੀਆ ਪੰਜਾਬ ਦਾ ਇਹ ਹਾਲ ਹੈ। ਇਹਦੇ ਵਿੱਚ ਕੋਈ ਬਹਾਨਾ ਥੋੜ੍ਹੀ ਚੱਲਣਾ, ਜਦਕਿ ਪੂਰੀ ਦੁਨੀਆ ਮੰਦੀ ਦੇ ਦੌਰ ਵਿੱਚ ਹੈ, ਪੂਰਾ ਹਿੰਦੁਸਤਾਨ ਤਰੱਕੀ ਕਰ ਰਿਹਾ ਤਾਂ ਕੇਂਦਰ ਸਰਕਾਰ ਦੀ ਇੱਛਾ ਸ਼ਕਤੀ ਨਾਲ ਹੈਗੀ, ਲੇਕਿਨ ਸਟੇਟ ਗਵਰਨਮੈਂਟ ਜਿਹੜੀ ਜਿਹੜੀ ਸਟੇਟ ਗਵਰਨਮੈਂਟ ਹੱਥ ਫੜੇਗੀ ਉਹ ਅੱਗੇ ਸਟੇਟ ਕੋਲ ਲਗਾ ਲੇਗੀ। ਇਸ ਪੰਜਾਬ ਦਾ ਦੁਰਭਾਗਿਆ ਹੈ ਕਿ ਸਾਨੂੰ ਦੂਰਦਰਸ਼ੀ ਲੀਡਰਸ਼ਿਪ ਨਹੀਂ ਮਿਲੀ।
ਬਿਲਕੁਲ ਤੁਮਲ ਸਾਹਿਬ, ਔਰ ਬੜੇ ਵਧੀਆ ਪੁਆਇੰਟਸ ਤੁਸੀਂ ਰੇਜ਼ ਕੀਤੇ, ਸਾਡੇ ਦਰਸ਼ਕਾਂ ਨੂੰ ਉਹ ਪੱਖ ਦੱਸੇ ਉਦਯੋਗ ਪਤੀਆਂ ਦੇ, ਉਦਯੋਗ ਜਿਹੜੇ ਸੰਭਾਲਦੇ ਨੇ, ਜਿਹੜੇ ਰੋਜ਼ਗਾਰ ਦਿੰਦੇ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਰਾਂ ਕਰੋੜ ਦੇ ਕਰੀਬ ਇੱਕ ਰੋਜ਼ਗਾਰ ਇੱਕ ਬੜਾ ਵੱਡਾ ਅੰਕੜਾ ਹੈ, ਕਿਉਂਕਿ ਇਹਨਾਂ ਚੀਜ਼ਾਂ ਬਾਰੇ ਵੀ ਦੇਖਣਾ ਚਾਹੀਦਾ, ਸਰਕਾਰ ਨੂੰ ਸੋਚਣਾ ਚਾਹੀਦਾ ਔਰ ਸਮਝਣਾ ਚਾਹੀਦਾ। ਤੁਮਲ ਸਾਹਿਬ, ਤੁਸੀਂ ਸਾਡੇ ਨਾਲ ਜੁੜੇ ਔਰ ਇਸ ਮੁੱਦੇ ਤੇ ਬੜੀ ਬੇਬਾਕੀ ਦੇ ਨਾਲ, ਸੂਖਮਤਾ ਦੇ ਨਾਲ ਸਾਰੇ ਵਿਚਾਰ ਰੱਖੇ ਔਰ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਤੁਮਲ ਸਾਹਿਬ, ਫਿਰ ਤੁਹਾਨੂੰ ਕਿਸੇ ਹੋਰ ਮੁੱਦੇ ਤੇ ਅਸੀਂ ਯਾਦ ਕਰਾਂਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ, ਸਤਿ ਸ਼੍ਰੀ ਅਕਾਲ।